ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਤੇ ਮੈਂ ਅੱਜ ਬਸ ਫਤਿਹਗੜ੍ਹ ਸਾਹਿਬ ਉਹਨਾਂ ਨੂੰ ਆਪਣਾ ਸਿਰ ਝੁਕਾਉਣ ਚੱਲਿਆ। ਇਹ ਸ਼ਹਾਦਤ ਨਾਲ ਦੀ ਕੋਈ ਦੁਨੀਆ ਦੇ ਅੰਦਰ ਸ਼ਹਾਦਤ ਨਹੀਂ। ਸਾਡਾ ਫਰਜ਼ ਬਣਦਾ ਕਿ ਇਹਨਾਂ ਸ਼ਹੀਦਾਂ ਦੀ, ਜਿਨ੍ਹਾਂ ਕਰਕੇ ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਸਿੱਖ ਧਰਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਉਸ ਮਹਾਨ ਸ਼ਹੀਦਾਂ ਨੂੰ ਜਿਹੜਾ ਬਸ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ। ਮਾਂ ਗੁਜਰੀ ਜਿਹੜੀ ਦੁਨੀਆ ਦੇ ਅੰਦਰ ਸਭ ਤੋਂ ਵੱਡੀ ਮਾਂ ਹੈ, ਉਸ ਮਾਂ ਦਾ ਆਸ਼ੀਰਵਾਦ।
ਗੱਲ ਕੀਤੀ ਜਾਵੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ?
ਨੌਜਵਾਨਾਂ ਨੂੰ ਅਪੀਲ ਇਹੀ ਕਰਦੇ ਆ ਕਿ ਜਿਹੜੇ ਸਾਡੇ ਸਾਹਿਬਜ਼ਾਦੇ ਆ ਚਾਰੇ ਹੀ, ਇਹਨਾਂ ਤੋਂ ਸੇਧ ਲਈ ਜਾਵੇ, ਸਿੱਖਿਆ ਲਈ ਜਾਵੇ, ਆਪਣੀ ਕੌਮ ਪ੍ਰਤੀ ਜਜ਼ਬਾ, ਆਪਣੇ ਪੰਜਾਬ ਪ੍ਰਤੀ, ਆਪਣੇ ਦੇਸ਼ ਪ੍ਰਤੀ ਜਜ਼ਬਾ ਜਿਹੜਾ ਉਹ ਉਹ ਆਪਣੇ ਅੰਦਰ ਆਪਾਂ ਪੈਦਾ ਕਰਨਾ, ਸਮਾਜਿਕ ਬੁਰਾਈਆਂ ਤੋਂ ਦੂਰ ਹੋ ਕੇ ਆਪਣੇ ਧਰਮ ਦੀ ਲੜ ਲੱਗਣਾ ਔਰ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਨ ਬਿਨ ਜਿਹੜਾ ਲਾਗੂ ਕਰਨਾ। ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ।
ਤੇ ਮੈਂ ਅੱਜ ਬਸ ਫਤਿਹਗੜ੍ਹ ਸਾਹਿਬ ਉਹਨਾਂ ਨੂੰ ਆਪਣਾ ਸਿਰ ਝੁਕਾਉਣ ਚੱਲਿਆ। ਇਹ ਸ਼ਹਾਦਤ ਨਾਲ ਦੀ ਕੋਈ ਦੁਨੀਆ ਦੇ ਅੰਦਰ ਸ਼ਹਾਦਤ ਨਹੀਂ। ਸਾਡਾ ਫਰਜ਼ ਬਣਦਾ ਕਿ ਇਹਨਾਂ ਸ਼ਹੀਦਾਂ ਦੀ, ਜਿਨ੍ਹਾਂ ਕਰਕੇ ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਸਿੱਖ ਧਰਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਉਸ ਮਹਾਨ ਸ਼ਹੀਦਾਂ ਨੂੰ ਜਿਹੜਾ ਬਸ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ। ਮਾਂ ਗੁਜਰੀ ਜਿਹੜੀ ਦੁਨੀਆ ਦੇ ਅੰਦਰ ਸਭ ਤੋਂ ਵੱਡੀ ਮਾਂ ਹੈ, ਉਸ ਮਾਂ ਦਾ ਆਸ਼ੀਰਵਾਦ।
ਗੱਲ ਕੀਤੀ ਜਾਵੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ?
ਨੌਜਵਾਨਾਂ ਨੂੰ ਅਪੀਲ ਇਹੀ ਕਰਦੇ ਆ ਕਿ ਜਿਹੜੇ ਸਾਡੇ ਸਾਹਿਬਜ਼ਾਦੇ ਆ ਚਾਰੇ ਹੀ, ਇਹਨਾਂ ਤੋਂ ਸੇਧ ਲਈ ਜਾਵੇ, ਸਿੱਖਿਆ ਲਈ ਜਾਵੇ, ਆਪਣੀ ਕੌਮ ਪ੍ਰਤੀ ਜਜ਼ਬਾ, ਆਪਣੇ ਪੰਜਾਬ ਪ੍ਰਤੀ, ਆਪਣੇ ਦੇਸ਼ ਪ੍ਰਤੀ ਜਜ਼ਬਾ ਜਿਹੜਾ ਉਹ ਉਹ ਆਪਣੇ ਅੰਦਰ ਆਪਾਂ ਪੈਦਾ ਕਰਨਾ, ਸਮਾਜਿਕ ਬੁਰਾਈਆਂ ਤੋਂ ਦੂਰ ਹੋ ਕੇ ਆਪਣੇ ਧਰਮ ਦੀ ਲੜ ਲੱਗਣਾ ਔਰ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਨ ਬਿਨ ਜਿਹੜਾ ਲਾਗੂ ਕਰਨਾ। ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਸਰ, ਆ ਆ ਜਿਹੜਾ ਜਿਹੜਾ ਇਹ ਹਫਤਾ ਹੈ, ਪੂਰੇ ਸਿੱਖ ਸਮਾਜ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਵੱਡਾ ਇਤਿਹਾਸਕ ਹਫਤਾ। ਦੁਨੀਆ ਦੇ ਅੰਦਰ ਸਭ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਤੇ ਮੈਂ ਅੱਜ ਬਸ ਫਤਿਹਗੜ੍ਹ ਸਾਹਿਬ ਉਹਨਾਂ ਨੂੰ ਆਪਣਾ ਸਿਰ ਝੁਕਾਉਣ ਚੱਲਿਆ। ਇਹ ਸ਼ਹਾਦਤ ਨਾਲ ਦੀ ਕੋਈ ਦੁਨੀਆ ਦੇ ਅੰਦਰ ਸ਼ਹਾਦਤ ਨਹੀਂ। ਸਾਡਾ ਫਰਜ਼ ਬਣਦਾ ਕਿ ਇਹਨਾਂ ਸ਼ਹੀਦਾਂ ਦੀ, ਜਿਨ੍ਹਾਂ ਕਰਕੇ ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਸਿੱਖ ਧਰਮ ਦੀਆਂ ਨੀਹਾਂ ਮਜ਼ਬੂਤ ਹੋਈਆਂ, ਉਸ ਮਹਾਨ ਸ਼ਹੀਦਾਂ ਨੂੰ ਜਿਹੜਾ ਬਸ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ। ਮਾਂ ਗੁਜਰੀ ਜਿਹੜੀ ਦੁਨੀਆ ਦੇ ਅੰਦਰ ਸਭ ਤੋਂ ਵੱਡੀ ਮਾਂ ਹੈ, ਉਸ ਮਾਂ ਦਾ ਆਸ਼ੀਰਵਾਦ।
ਗੱਲ ਕੀਤੀ ਜਾਵੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ?
ਨੌਜਵਾਨਾਂ ਨੂੰ ਅਪੀਲ ਇਹੀ ਕਰਦੇ ਆ ਕਿ ਜਿਹੜੇ ਸਾਡੇ ਸਾਹਿਬਜ਼ਾਦੇ ਆ ਚਾਰੇ ਹੀ, ਇਹਨਾਂ ਤੋਂ ਸੇਧ ਲਈ ਜਾਵੇ, ਸਿੱਖਿਆ ਲਈ ਜਾਵੇ, ਆਪਣੀ ਕੌਮ ਪ੍ਰਤੀ ਜਜ਼ਬਾ, ਆਪਣੇ ਪੰਜਾਬ ਪ੍ਰਤੀ, ਆਪਣੇ ਦੇਸ਼ ਪ੍ਰਤੀ ਜਜ਼ਬਾ ਜਿਹੜਾ ਉਹ ਉਹ ਆਪਣੇ ਅੰਦਰ ਆਪਾਂ ਪੈਦਾ ਕਰਨਾ, ਸਮਾਜਿਕ ਬੁਰਾਈਆਂ ਤੋਂ ਦੂਰ ਹੋ ਕੇ ਆਪਣੇ ਧਰਮ ਦੀ ਲੜ ਲੱਗਣਾ ਔਰ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਨ ਬਿਨ ਜਿਹੜਾ ਲਾਗੂ ਕਰਨਾ।